ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖਾਲਸਾ ਸੇਵਾ ਸੋਸਾਇਟੀ ਮੋਗਾ ਵੱਲੋਂ ਕੀਤਾ ਗਿਆ ਠੰਡੀ ਛਾਂ ਦਾ ਨੇਕ ਉਪਰਾਲਾ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਇਆ ਨੌਵਾਂ ਠੰਡੀ ਛਾਂ ਦਾ ਲੰਗਰ, ਜਿਸ ਵਿੱਚ ਵੰਡੇ ਗਏ ਫਲਦਾਰ ਬੂਟੇ ਅਤੇ ਛਾਂ ਵਾਲੇ ਬੂਟੇ। ਬੜਾ ਹੀ ਅਲੌਕਿਕ ਨਜ਼ਾਰਾ ਜੋ ਦੇਖਣ ਯੋਗ ਸੀ। ਆਓ ਦੇਖਦੇ ਹਾਂ ਠੰਡੀ ਛਾਂ ਦੇ ਲੰਗਰ ਦੀਆਂ ਕੁਝ ਕੈਮਰੇ ਵਿੱਚ ਕਲਿੱਪ ਕੀਤੀਆਂ ਝਲਕੀਆਂ ਤੇ ਸੁਣਦੇ ਹਾਂ ਵਿਚਾਰ ਸਰਦਾਰ ਬਲਜੀਤ ਸਿੰਘ ਖੀਵਾ ਜੀ ਅਤੇ ਸਰਦਾਰ ਹਰਪ੍ਰੀਤ ਸਿੰਘ ਖੀਵਾ ਜੀ।
ਅ, ਖਾਲਸਾ ਸੇਵਾ ਸੁਸਾਇਟੀ ਦਾ ਨੌਵਾਂ ਉਪਰਾਲਾ ਹੈ ਜਿਹੜਾ ਠੰਡੀ ਛਾਂ ਦਾ ਲੰਗਰ ਹਰ ਸਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਕਰਕੇ ਅਸੀਂ ਮਨਾਉਂਦੇ ਹਾਂ। ਸੋ ਅੱਜ ਵੀ ਇਲਾਕੇ ਦੇ ਸਾਰੇ ਹੀ ਨੌਜਵਾਨ ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਇਹ ਠੰਡੀ ਛਾਂ ਦਾ ਲੰਗਰ ਜਿਹੜਾ ਲਗਾਇਆ ਜਾ ਰਿਹਾ ਹੈ, ਜਿੱਥੇ ਇਸ ਵਾਰ ਨਾਲ ਅ, ਲੋਕਾਂ ਨੂੰ ਉਤਸ਼ਾਹਿਤ ਕਰਨ ਲਈ, ਰੁੱਖਾਂ ਪ੍ਰਤੀ ਉਹਨਾਂ ਦੇ ਮਨਾਂ ਵਿੱਚ ਚੇਤਨਾ ਪੈਦਾ ਕਰਨ ਦੇ ਲਈ ਅਸੀਂ ਇੱਕ ਲੱਕੀ ਕੂਪਨ ਵੀ ਇਨਾਮ ਵੀ ਕੱਢ ਰਹੇ ਹਾਂ। ਜਿਹੜੇ ਵੀਰ ਭੈਣ ਇਸ ਬੂਟੇ ਨੂੰ ਲੈ ਕੇ ਘਰੇ ਲਿਜਾ ਕੇ ਫੋਟੋ ਖਿੱਚ ਕੇ ਸਾਨੂੰ ਭੇਜਣਗੇ, ਇਹਨਾਂ ਦੇ ਬੂਟਿਆਂ ਦੇ ਨਾਲ ਕੂਪਨ ਦਿੱਤੇ ਜਾਣਗੇ। ਉਹਨਾਂ ਤੋਂ ਬਾਅਦ ਛੋਟੇ-ਛੋਟੇ ਇਨਾਮ ਸਿਰਫ ਉਤਸ਼ਾਹਿਤ ਕਰਨ ਲਈ ਬੱਚਿਆਂ ਨੂੰ ਖਾਸ ਕਰ ਕਿ ਜੇਕਰ ਅਸੀਂ ਇਹਨਾਂ ਬੱਚਿਆਂ ਇਹਨਾਂ ਰੁੱਖਾਂ ਨੂੰ ਆਪਣੇ ਬੱਚਿਆਂ ਵਾਂਗ ਪਾਲਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਸਮਾਜ, ਇੱਕ ਤੰਦਰੁਸਤ ਸਮਾਜ ਸਿਰਜਣ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਸੋ ਅੱਜ ਦੇਖ ਸਕਦੇ ਹੋ ਨਾਲ ਛਬੀਲ ਜਿਹੜੀ ਖਾਲਸਾ ਸੇਵਾ ਸੁਸਾਇਟੀ ਦੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਗੁਰੂ ਦੀ ਗੋਲਕ ਹਸਪਤਾਲ, ਜੋੜਿਆਂ ਦੀ ਸੇਵਾ, ਅਲੱਗ-ਅਲੱਗ ਏਰੀਏ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਣ ਵਾਲੀ ਖਾਲਸਾ ਸੇਵਾ ਸੁਸਾਇਟੀ ਦੇ ਸਮੁੱਚੇ ਮੈਂਬਰ ਸਾਹਿਬਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਡਾ ਜਿਹੜਾ ਪੰਜਾਬ ਹੈ ਉਸੇ ਤਰ੍ਹਾਂ ਦਾ ਖੁਸ਼ਹਾਲ ਪੰਜਾਬ, ਆਰਥਿਕ ਤੌਰ ਤੇ ਤਕੜਾ ਪੰਜਾਬ ਬਣਾਉਣ ਦੇ ਵਿੱਚ ਅਸੀਂ ਤਾਂ ਹੀ ਯੋਗਦਾਨ ਆਪਣਾ ਪਾ ਸਕਦੇ ਹਾਂ ਜੇਕਰ ਅਸੀਂ ਇਕੱਠੇ ਹੋ ਕੇ ਆਪਣੇ ਵਾਤਾਵਰਨ ਨੂੰ ਪਲੀਤ ਹੋਣ ਤੋਂ ਬਚਾ ਲਈਏ। ਸੋ ਇੱਕੋ ਇੱਕ ਤਰੀਕਾ ਹੈ, ਆਓ ਆਪਾਂ ਆਪਣੇ ਬੱਚਿਆਂ ਦੀ ਤਰ੍ਹਾਂ ਇਹਨਾਂ ਰੁੱਖਾਂ ਦੀ ਪਾਲਣ ਪੋਸ਼ਣ ਕਰੀਏ, ਤਾਂ ਹੀ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਹੋ ਸਕਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਮੋਗਾ ਸ਼ਹਿਰ ਦੇ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਹੋਰ ਸੇਵਾਵਾਂ ਕਰਦੀ ਆ ਰਹੀ ਹੈ। ਇਸ ਸੁਸਾਇਟੀ ਵੱਲੋਂ ਹਰ ਇੱਕ ਸਾਲ ਦੀ ਤਰ੍ਹਾਂ ਅੱਜ ਮੋਗਾ ਸ਼ਹਿਰ ਦੇ ਵਿੱਚ ਠੰਡੀ ਛਾਂ ਦਾ ਲੰਗਰ ਅ, ਮੋਗਾ ਦੇ ਜੀਟੀ ਰੋਡ ਵਿਖੇ ਲਗਾਇਆ ਗਿਆ ਔਰ ਇਸ ਦੇ ਅ, ਲੰਗਰ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਜੋ ਬੂਟੇ ਹੈ ਉਹ ਸੰਗਤਾਂ ਨੂੰ ਵੰਡੇ ਜਾ ਰਹੇ ਆ। ਔਰ ਇਸ ਦੇ ਨਾਲ ਹੀ ਖਾਲਸਾ ਸੇਵਾ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਜਿਹੜੇ ਵੀ ਲੋਕ ਅੱਜ ਇਸ ਲੰਗਰ ਦੇ ਵਿੱਚੋਂ ਬੂਟੇ ਲੈ ਕੇ ਜਾ ਰਹੇ ਆ, ਉਹਨਾਂ ਨੂੰ ਇੱਕ ਬਾਰਕੋਡ ਦਿੱਤਾ ਜਾ ਰਿਹਾ। ਬਾਰਕੋਡ ਦੇ ਥਰੂ ਉਹ ਆਪਣੀ ਫੋਟੋ ਜੋ ਹੈ ਘਰ ਦੇ ਵਿੱਚ ਜੋ ਬੂਟੇ ਲਾ ਕੇ ਉਹ ਭੇਜਣਗੇ, ਉਹਨਾਂ ਦੇ ਲੱਕੀ ਡਰਾ ਕੱਢੇ ਜਾ ਰਹੇ ਆ। ਔਰ ਇਸ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਔਰ ਸਵੇਰ ਦੇ ਤਕਰੀਬਨ ਨੌਂ ਵਜੇ ਤੋਂ ਹੀ ਲੋਕਾਂ ਦਾ ਇੱਥੇ ਆਉਣਾ ਸ਼ੁਰੂ ਹੋ ਚੁੱਕਿਆ, ਜਿਹੜਾ ਕਿ ਸ਼ਾਮ ਨੂੰ ਦੋ ਵਜੇ ਦੇ ਕਰੀਬ ਇਹ ਜੋ ਲੰਗਰ ਹੈ ਇਹ ਚੱਲੇਗਾ ਨਾਲ, ਔਰ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਜਾ ਰਹੀ ਹੈ। ਖਾਲਸਾ ਸੇਵਾ ਸੋਸਾਇਟੀ ਜੋ ਕਿ ਮੋਗਾ ਸ਼ਹਿਰ ਦੇ ਜਿੰਨੇ ਵੀ ਗ੍ਰੰਥੀ ਸਿੰਘ ਆ, ਉਹਨਾਂ ਨੂੰ ਕਿਸੇ ਵੀ ਕੋਈ ਇਲਾਜ ਕਰਾਉਣ ਦੀ ਲੋੜ ਹੋਵੇ ਜਾਂ ਕਿਸੇ ਮਕਾਨ ਪਾਉਣ ਦੀ ਲੋੜ ਹੋਵੇ, ਕਿਸੇ ਵੀ ਪ੍ਰਕਾਰ ਦੀ ਕੋਈ ਸੇਵਾ ਹੋਵੇ ਤਾਂ ਖਾਲਸਾ ਸੇਵਾ ਸੋਸਾਇਟੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਬੂਟਿਆਂ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਜੇ ਬੜੇ ਬੂਟੇ ਆ ਇਹ ਸੰਗਤਾਂ ਨੂੰ ਵੰਡੇ ਜਾ ਰਹੇ ਆ। ਇਹਨਾਂ ਬੂਟਿਆਂ ਦੇ ਵਿੱਚ ਸ਼ਾਨਦਾਰ ਬੂਟੇ, ਫਲਦਾਰ ਬੂਟੇ, ਸਜਾਵਟੀ ਬੂਟੇ ਅਤੇ ਹੋਰ ਵੀ ਕਈ ਪ੍ਰਕਾਰ ਦੇ ਜੋ ਬੂਟੇ ਆ ਉਹ ਸੰਗਤਾਂ ਨੂੰ ਫ੍ਰੀ ਦਿੱਤੇ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।